ਕਰਾਇਆ ਜਾ ਰਿਹਾ ਹੈ। ਦੋ ਕੁਸ਼ਤੀਆਂ ਚੋਟੀ ਦੀਆਂ ਚੱਲ ਰਹੀਆਂ। ਆਹ ਦੇਖੋ, ਇਹ ਕੌਣ ਆ?
ਵਾਹ ਵੀ ਵਾਹ, ਬੱਲੇ ਬੱਲੇ,
ਇਹ ਆ ਪ੍ਰਿੰਸ, ਫੜਿਆ ਹੋਇਆ ਝਾਂਜਰਾਂ ਵਾਲਾ ਗਿੱਟਾ ਕਿ ਤੇਰੇ ਗੁੱਟ ਨੂੰ ਕੜਾ ਸਰਦਾਰਨੀ ਐ ਡਾਇਮੰਡ ਦੀ
ਲਿਆ ਦਾ।
ਆ ਮੇਲਾ ਯਾਰਾਂ ਦਾ, ਆ ਮੇਲਾ ਕਹਿੰਦੇ ਐਨਆਰਆਈ ਵੀਰਾਂ ਨੇ ਬਣਾਤਾ ਤੇ ਕਹਿੰਦੇ ਗੁਰਿੰਦਰ ਸਿੰਘ ਜੀ ਨਿਊਜ਼ੀਲੈਂਡ, ਪੁੱਤਰ ਜੁਝਾਰ ਸਿੰਘ ਜੀ ਭਾਲਣੂ ਕੇ ਪਰਿਵਾਰ ਵੱਲੋਂ ਇੱਕ ਬੁਲਟ ਆ ਤੇ ਦੂਸਰਾ ਬੁਲਟ ਹਰਜੀਤ ਸਿੰਘ ਤੇ ਰਣਜੀਤ ਸਿੰਘ ਆਸਟ੍ਰੇਲੀਆ ਵਾਲੇ, ਆਓ ਕਹਿੰਦੇ ਮੇਜਰ ਸਿੰਘ ਦੇ ਪੁੱਤਰਾਂ ਵੱਲੋਂ ਦਿੱਤਾ ਜਾ ਰਿਹਾ। ਆਓ ਸਤਨਾਮ ਕਾਲਾ ਵੱਡਾ ਭਾਈ ਰਹਿੰਦਾ ਵਿੱਚ ਨਿਊਜ਼ੀਲੈਂਡ ਦੇ ਪਾਪਾ ਮੋਆ ਦੇ ਵਿੱਚ। ਆਓ ਪਾਪਾ ਮੋਆ ਕਦੇ ਪਾਪਾ ਟੋਟ, ਕਦੇ ਟੰਗਾ, ਕਦੇ ਆਕਲੈਂਡ ਦੀਆਂ ਗੱਲਾਂ। ਆਓ ਜੱਗ ਜਹਾਨ ਨੇ ਕਦੇ ਆਕਲੈਂਡ ਦੀਆਂ ਗੱਲਾਂ, ਕਦੇ ਟੰਗੇ ਦੇ ਤਾਰੀ ਦੀਆਂ ਗੱਲਾਂ। ਆਓ ਕਦੇ ਪਾਪਾ ਮੋਲੇ, ਆਓ ਸਤਨਾਮ ਕਾਲੇ ਤੇ ਬਿੱਲੇ ਦਸਾਂਝ ਦੀਆਂ ਗੱਲਾਂ।
ਦੀਆਂ ਗੱਲਾਂ।
ਵਾਹ ਵੀ ਵਾਹ, ਬੱਲੇ ਦੋਸਾਂਝ ਦੀਆਂ ਗੱਲਾਂ।
ਪੰਜਾਬੀਆਂ ਦੀ ਮਾਂ ਖੇਡ ਕਬੱਡੀ ਨੂੰ ਦੁਨੀਆ ਦੇ ਕੋਨੇ 'ਚ ਪਹੁੰਚਾਉਣ ਵਾਲੇ ਸਾਡੇ ਐਨਆਰਆਈ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਦੇਖੋ ਦਾਦੇ ਦੀ ਅੱਜ ਕਿੱਡੀ ਰਹਿਮਤ ਆ, ਕਿੱਡਾ ਵੱਡਾ ਇਹ ਕੁਸ਼ਤੀ ਮੁਕਾਬਲਾ ਜਿਹੜਾ ਅਖਾੜੇ ਦੇ ਵਿੱਚ ਇਸ ਸਮੇਂ ਕਰਾਇਆ ਜਾ ਰਿਹਾ ਹੈ। ਦੋ ਕੁਸ਼ਤੀਆਂ ਚੋਟੀ ਦੀਆਂ ਚੱਲ ਰਹੀਆਂ। ਆਹ ਦੇਖੋ, ਇਹ ਕੌਣ ਆ?
ਵਾਹ ਵੀ ਵਾਹ, ਬੱਲੇ ਬੱਲੇ।
ਇਹ ਆ ਪ੍ਰਿੰਸ, ਫੜਿਆ ਹੋਇਆ ਝਾਂਜਰਾਂ ਵਾਲਾ ਗਿੱਟਾ ਕਿ ਤੇਰੇ ਗੁੱਟ ਨੂੰ ਕੜਾ ਸਰਦਾਰਨੀ ਐ।